ਸ਼੍ਰੀ ਅਕਾਲ ਤਖਸਾਲ ਸਾਹਿਬ ਵੱਲੋਂ ਕੋਈ ਹੁਕਮਨਾਮੀਆਂ ਇਸ ਸੰਬੰਧ ਵਿੱਚ ਜਿਹੜੀ ਸ਼੍ਰੋਮਣੀ ਕਾਲੀ ਦਲ ਦੀ ਭੱਤੀ ਧਰਮ ਕੀਤਾ ਗਿਆ ਸੀ 18 ਤਰੀਕ ਨੂੰ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਕੇ ਅਰਦਾਸ ਕਰਕੇ ਅੰਮ੍ਰਿਤਸਰ ਵਿਖੇ ਤਰਤੀ ਤੋਂ ਉਸ ਨੂੰ ਅੱਗੇ ਤੋਰਦੇ ਆ ਸਿਲਸਿਲਾवार ਜ਼ਿਲ੍ਹਿਆਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ ਹਨ ਜਿਨ੍ਹਾਂ ਵਿੱਚ ਕੱਲ 24 ਤਰੀਕ ਨੂੰ ਮਲੇਰ ਕੋਟਲੇ ਦੇਖੇ 11 ਵਜੇ ਮੀਟਿੰਗ ਹੈ ਉਸ ਤੋਂ ਬਾਅਦ 26 ਤਰੀਕ ਨੂੰ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਹੈ ਫਿਰ 29 ਤਰੀਕ ਨੂੰ ਸੰਗਰੂਰ ਦੀ ਮੀਟਿੰਗ ਹੈ 31 ਤਰੀਕ ਨੂੰ ਪਟਿਆਲੇ ਜ਼ਿਲ੍ਹੇ ਦੀ ਤੇ ਅਪ੍ਰੈਲ ਦੇ ਮਹੀਨੇ ਵਿੱਚ 4 ਤਰੀਕ ਨੂੰ ਗੁਰਦਾਸਪੁਰ ਦੀ ਤੇ 6 ਤਰੀਕ ਨੂੰ ਰੋਪੜ ਜ਼ਿਲ੍ਹਿਆਂ ਦੀ ਮੀਟਿੰਗਾਂ ਰੱਖੀਆਂ ਗਈਆਂ ਹਨ ਅਸੀਂ ਆਪਣੀ ਪੰਜ ਮੈਂਬਰੀ ਪੱਤੀ ਕਮੇਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਰੱਖਣ ਵਾਲੇ ਸਾਰੇ ਪਰਿਵਾਰਾਂ ਨੂੰ ਸਿੱਖ ਪੰਥ ਦੇ ਫਤਿਹੀਆਂ ਨੂੰ ਪੈਰੋਕਾਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਆਪਾਂ ਸਾਰੇ ਤਕੜਾ ਕਰਨਾ ਚਾਹੁੰਦੇ ਆ ਉਸ ਸੋਚ ਨੂੰ ਲੈ ਕੇ ਆਪਾਂ ਤਕੜੇ ਹੋ ਕੇ ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਮੀਟਗਾ ਵਿੱਚ ਆਪਾਂ ਹਾਜ਼ਰ ਹੋਈਏ ਤੇ ਵੱਡੇ ਪੱਧਰ ਤੇ ਆਪਾਂ ਇਸ ਪੱਤਿਮੋ ਇਹ ਵਿੱਚ ਆਪਣਾ ਯੋਗਦਾਨ ਪਾ ਸਕੀਏ ਵਿਸ਼ੇਸ਼ ਤੌਰ ਤੇ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਜਾਂ ਉਹਨਾਂ ਲੀਡਰਾਂ ਨੂੰ ਆਗੂ ਨੂੰ ਬੇਨਤੀ ਕਰਨਾ ਚਾਹੁੰਦੇ ਆ ਜਿਹੜੇ ਕੁਝ ਕਾਰਨਾ ਕਰਕੇ ਪਿਛਲੇ ਸਮਿਆਂ ਚ ਅਕਾਲੀ ਦਲ ਤੋਂ ਪਾਸੇ ਹੋ ਗਏ ਸਨ ਚਾਹੇ ਕੋ ਕਿੱਧਰ ਚਲ ਗਿਆ ਕਿੱਧਰ ਚਲ ਗਿਆ ਲੇਕਿਨ ਅੱਜ ਸਾਰੇ ਪੰਜਾਬੀ ਸਮੁਚਾਏ ਆਪਣੇ ਭਾਈਚਾਰੇ ਆਪਣਾ ਸਮਾਜ ਸਾਰੇ ਫਿਰਕੇ ਇਹ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਇੱਕ ਬਹੁਤ ਹੀ ਤਕੜੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਸ ਦੀ ਲੋੜ ਹੈ ਇਸ ਲਈ ਇਹ ਬਹੁਤ ਸੁਨਹਿਰਾ ਮੌਕਾ ਕਰਕੇ ਆਪਾਂ ਨੂੰ ਸ਼੍ਰੀ ਅਕਾਲਪੁਰ ਸਾਹਿਬ ਬਣੋ ਇਹ ਜਿਹੜੀ ਹੁਕਮ ਹੋਇਆ ਆਦੇਸ਼ ਹੋਇਆ ਤੇ ਆਪਣੇ ਤੇ ਗੁਰੂ ਸਾਹਿਬ ਦੀ ਇਸ ਖੰਤਰ ਕਿਰਪਾ ਹੈ ਕਿ ਆਪਾਂ ਸਾਰੇ ਅਕਾਲਪੁਰ ਸਾਹਿਬ ਨੂੰ ਸਮਰਪਿਤ ਹੁੰਦੇ ਹੋਏ ਆਪਾਂ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਆ ਤੇ ਆਪਾਂ ਪਹਿਰਾ ਦੇ ਲਾਇਆ ਜਿਹੜੇ ਹੁਕਮਨਾਮੇ ਹੋਏ ਨੇ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਬਹੁਤ ਵੱਡੇ ਪੱਧਰ ਤੇ ਹੋਂਦ ਮਾ ਕੇ ਪਹੁੰਚੋ ਇਸ ਭਰਤੀ ਮਹਮ ਦਾ ਨੌਜਵਾਨ ਹਿੱਸਾ ਬਣਨ ਬੀਬੀਆਂ ਵੀ ਆਉਣ ਭੈਣਾਂ ਵੀ ਆਉਣ ਆਪਣੀਆਂ ਬਜ਼ੁਰਗ ਵੀ ਆਉਣ ਤੇ ਸਮੁੱਚਾ ਜਿਹੜਾ ਆਪਣਾ ਸਮਾਜ ਆ ਹਰ ਵਰਗ ਉਹਦਾ ਇਹਦੇ ਵਿੱਚ ਸ਼ਮੂਲੀਅਤ ਕਰੇ ਕਰਕੇ ਅਕਾਲੀ ਦਲ ਸਮੂਚੇ ਪੰਜਾਬੀਆਂ ਦੀ ਪਾਰਟੀ ਹੈ ਆਪਾਂ ਸਿੱਖ ਪੰਥ ਪ੍ਰਤੀ ਆਪਣੀ ਵਚਨਬੱਧਤਾ ਨੂੰ ਦਰਸਾਉਣਾ ਹੈ ਕਿ ਆਪਾਂ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਆਪਾਂ ਉਹਨੂੰ ਮਜ਼ਬੂਤ ਕਰਨਾ ਉਹਨੂੰ ਤਕੜਾ ਕਰਨਾ ਉਹਨੂੰ ਅੱਗੇ ਲੈ ਕੇ ਜਾਣਾ ਤਾਂ ਕਿ ਜਿਵੇਂ ਦੀ ਸਥਿਤੀ ਹੈ ਪੰਜਾਬ ਦੀ ਆਪਾਂ ਇਸ ਸਥਿਤੀ 'ਚੋਂ ਪੰਜਾਬ ਨੂੰ ਕੱਢ ਸਕੀਏ ਜਿਹਦੇ ਆਪਣੇ ਉੱਪਰ ਬਹੁਤ ਵੱਡੇ ਸੰਕਟ ਨੇ ਬੜੀਆਂ-ਬੜੀਆਂ ਚੈਲੰਜਸ ਨੇ ਆਪਣੇ ਸਾਹਮਣੇ ਆਪ ਕੋਲੋਂ ਮੁਕਾਬਲਾ ਕਰ ਸਕੀਏ ਸੋ ਮੈਂ ਆਪਣੇ ਵੱਲੋਂ ਤੇ ਸਾਰੀ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਹੈ ਉਹਦੇ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਮੀਟਿੰਗਾਂ 'ਚ ਬਹੁਤ ਵੱਡੇ ਪੱਧਰ ਤੇ ਤਖਦੇ ਹੋ ਕੇ ਸ਼ਮੂਲੀਅਤ ਕਰੋ ਤੇ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਦਾ ਹਿੱਸਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ